ਅਕਾਲੀ ਸੁਧਾਰ ਲਹਿਰ ਦੀ ਆਗੂ BIBI jagir kaur ਨੇ RAHUL GANDHI ਵੱਲੋਂ ਦਿੱਤੇ ਗਏ ਬਿਆਨ ਤੇ ਸਹਿਮਤੀ ਜਤਾਈ ਹੈ, ਉਹਨਾਂ ਨੇ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਜੋ ਹੁਣ ਮਾਹੌਲ ਚੱਲ ਰਿਹਾ ਉਹ ਅਜਿਹਾ ਹੀ ਹੈ। ਉੱਥੇ ਹੀ ਉਹਨਾਂ ਨੇ RAHUL GANDHI ਨੂੰ ਨਸੀਹਤ ਦਿੱਤੀ ਹੈ ਕਿ ਉਹ ਸਮੇਤ ਪਾਰਟੀ 1984 ਦੇ ਦੰਗਿਆਂ ਦੇ ਕਤਲੇਆਮ ਦੇ ਲਈ ਮੁਆਫੀ ਵੀ ਮੰਗਣ। ਉਹਨਾਂ ਨੇ ਕਿਹਾ ਹੈ ਕਿ RAHUL GANDHI ਸਮੇਤ ਸਮੁੱਚੀ ਪਾਰਟੀ ਨੂੰ ਸਦਨ ਵਿੱਚ ਸਭਾ ਲਈ ਜ਼ਿੰਮੇਵਾਰ ਠਹਿਰਾਇਆ ਜਾਣਾ ਚਾਹੀਦਾ ਹੈ ਅਤੇ 1984 ਦੇ ਲਈ ਮੁਆਫੀ ਮੰਗਣੀ ਚਾਹੀਦੀ ਹੈ। ਇਸ ਦੌਰਾਨ BIBI jagir kaur ਨੇ Punjab ਸਰਕਾਰ ਤੇ ਵੀ ਹਮਲਾ ਬੋਲਦਿਆਂ ਕਿਹਾ ਹੈ ਕਿ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਵਿਧਾਨ ਸਭਾ ਸੈਸ਼ਨ 'ਚ ਕਿਸੇ ਵੀ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਲੋਕਾਂ ਤੇ ਸ਼ਰੇਆਮ ਟੈਕਸ ਲਗਾਏ ਜਾ ਰਹੇ ਹਨ। ਅਮਨ ਕਾਨੂੰਨ ਦੀ ਹਾਲਤ ਵਿਗੜਦੀ ਜਾ ਰਹੀ ਹੈ। ਸਿਹਤ ਸਹੂਲਤਾਵਾਂ ਦਾ ਬੁਰਾ ਹਾਲ ਹੈ ਅਤੇ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਜਿਸ ਦੇ ਸੰਬੰਧੀ ਅੱਜ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਮੰਗ ਪੱਤਰ ਸੌਂਪਿਆ ਗਿਆ।
Through deputy commissioner ਸਾਹਿਬ। Punjab ਦੇ ਅੱਜ ਜਿਹੜੇ ਹਾਲਾਤ ਬਣੇ ਹੈ, ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਵਿੱਚ ਅੱਜ Punjab ਦੇ ਲੋਕਾਂ ਦੀ ਹਾਹਾਕਾਰ ਜਿਹੜੀ ਹੈ ਉਹ ਪਹੁੰਚ ਰਹੀ ਹੈ। ਕਿਸੇ ਪਾਸੇ ਤੋਂ ਵੇਖ ਲਓ। ਔਰ ਦੁੱਖ ਦੀ ਗੱਲ ਇਹ ਹੈ ਕਿ Punjab ਦੇ ਮੁੱਖ ਮੰਤਰੀ ਦਿਨ ਰਾਤ ਜਦੋਂ ਬੋਲਦੇ ਸਟੇਜਾਂ ਤੇ, ਉਦੋਂ ਬਸ ਇੱਕੋ ਗੱਲ ਰੱਟ ਲਾਈ ਹੁੰਦੀ ਹੈ ਕਿ ਅਸੀਂ 70 ਸਾਲ ਦਾ Punjab ਦਾ ਨਮੂਨਾ ਬਦਲ ਕੇ ਰੱਖ ਦਿੱਤਾ। ਤੇ ਜਦੋਂ ਕਿਹਾ ਗਿਆ ਸੀਗਾ ਵੀ ਅਸੀਂ ਤੇ ਇੱਥੇ ਕਰਪਸ਼ਨ ਖਤਮ ਕਰ ਦਿਆਂਗੇ, ਅੱਜ ਮੇਰਾ ਖਿਆਲ ਹੈ ਕੱਲੇ ਕੱਲੇ ਦਫ਼ਤਰ 'ਚ ਚਲੇ ਜਾਓ, ਤਹਿਸੀਲਦਾਰਾਂ ਦੇ ਚਲੇ ਜਾਓ, ਦੂਰ ਕੀ ਜਾਣਾ, ਥਾਣੇ ਤੇ ਤਹਿਸੀਲਦਾਰਾਂ ਤੱਕ, ਜਿਹੜਾ ਕੋਈ ਕਿਤੇ 2000 ਰੁਪਇਆ 3000 ਖਰਚਾ ਲੈਂਦਾ ਹੋਏਗਾ, ਅੱਜ 60-60 ਹਜ਼ਾਰ ਰੁਪਇਆ ਇੱਕ ਇੱਕ ਰਜਿਸਟਰੀ ਦਾ ਖਰਚਾ ਲੈ ਰਿਹਾ। ਕਿਉਂ? ਕਿਉਂਕਿ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਰਹਿ ਗਿਆ। ਆਹ ਤਾਂ ਇਮਾਨਦਾਰ ਜੋ ਹੋਏ, ਕੱਟੜ ਇਮਾਨਦਾਰ ਜੋ ਹੋਏ। ਲੋਕਾਂ 'ਚ ਇਹ ਗੱਲ ਫੈਲਾਈ ਗਈ ਹੈ ਕਿ ਕੇਜਰੀਵਾਲ ਦੀ ਸਰਕਾਰ ਕੱਟੜ ਇਮਾਨਦਾਰ ਸਰਕਾਰ ਰਹੇਗੀ। ਔਰ ਅੱਜ ਕੱਲਾ ਕੱਲਾ ਵਰਕਰ ਵੀ ਜਿਹੜਾ ਨਾ ਜੀ, ਉਹ ਸਾਰੀ ਕਰਪਸ਼ਨ ਕਰਕੇ ਆਪਣੇ ਘਰ ਭਰਨ ਤੇ ਲੱਗਾ ਹੋਇਆ। ਜੇ ਅੱਜ ਮਹਿੰਗਾਈ ਦੀ ਗੱਲ ਕਰ ਲਈਏ, ਪਹਿਲਾਂ ਹੀ ਬੜਾ ਵੱਡੇ ਬੋਝ ਪਾਏ ਹੈ ਇਸ Punjab ਦੇ ਲੋਕਾਂ ਦੇ ਉੱਤੇ। ਇਜਲਾਸ ਹੋਇਆ, 4 ਦਿਨ ਦਾ ਇਜਲਾਸ ਹੋਇਆ, ਉਸ ਇਜਲਾਸ ਵਿੱਚ ਕਿਸੇ ਨੂੰ ਮੂੰਹ ਖੋਲਣ ਦੀ ਇਜਾਜ਼ਤ ਨਹੀਂ ਹੁੰਦੀ, ਆਪੇ ਘੋੜੀਆਂ ਗਾ ਕੇ ਆ ਜਾਂਦੇ। ਜੇ ਕੋਈ ਬੋਲਦਾ ਤੇ ਉਹਨਾਂ ਨੂੰ ਨਾ ਸੁਣਾਉਣ ਦਿੱਤਾ ਜਾਂਦਾ ਤੇ ਨਾ ਉਹਨਾਂ ਨੂੰ ਬਾਹਰ ਕਿਸੇ ਨੂੰ ਗੱਲ ਕਰਨ ਦਿੱਤੀ ਜਾਂਦੀ ਹੈ। ਤੁਸੀਂ ਇਹ ਦੇਖੋ ਕਿ ਇਜਲਾਸ ਖਤਮ ਹੋ ਗਿਆ, ਇਹ ਚੀਜ਼ਾਂ ਇਜਲਾਸ ਵਿੱਚ ਡਿਸਕਸ ਹੁੰਦੀਆਂ ਹੁੰਦੀਆਂ ਕਿ ਅਸੀਂ ਕੋਈ ਬੋਝ ਪਾਉਣਾ ਸਰਕਾਰ ਲੋਕਾਂ ਤੇ ਕਿ ਨਹੀਂ ਪਾਉਣਾ, ਅਸੀਂ ਟੈਕਸ ਲਾਉਣਾ ਕਿ ਨਹੀਂ ਲਾਉਣਾ, ਸਬਸਿਡੀ ਖਤਮ ਕਰਨੀ ਕਿ ਨਹੀਂ ਕਰਨੀ, ਅਸੀਂ ਡੀਜ਼ਲ ਦਾ ਭਾਅ ਵਧਾਉਣਾ ਹੈ, ਅਸੀਂ ਪੈਟਰੋਲ ਦਾ ਭਾਅ ਵਧਾਉਣਾ ਹੈ, ਕਿੰਨਾ ਵਧਾਉਣਾ, ਇਹ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਗੱਲ ਆਉਂਦੀ ਹੈ। ਤੇ ਵਿਧਾਨ ਸਭਾ ਦਾ ਜਿੱਦਣ ਇਜਲਾਸ ਖਤਮ ਹੋਇਆ, ਉਦੋਂ ਰਾਤ ਨੂੰ ਚੋਰ ਮੋਰੀ ਰਾਹੀਂ ਡੀਜ਼ਲ ਦੇ ਉੱਤੇ 92 ਪੈਸੇ ਦਾ ਵਾਧਾ ਔਰ ਪੈਟਰੋਲ ਦੇ ਉੱਤੇ 62 ਪੈਸੇ ਦਾ ਵਾਧਾ। ਹੁਣ ਤੁਸੀਂ ਇਹ ਦੱਸੋ ਕਿ ਜਿਹੜਾ ਸਾਡਾ ਅੱਜ ਤੇਲ ਤੇ ਪੈਟਰੋਲ ਦਾ ਵਾਧਾ ਹੋਇਆ, ਇਹ ਕਿੰਨਾ ਕਚੂਮਰ ਨਿਕਲੇਗਾ? ਤੇ 7 ਕਿਲੋ ਵਾਟ ਜਿਹੜੀ ਬਿਜਲੀ ਹੈ, ਉੱਥੇ ਤੱਕ 3 ਰੁਪਏ ਸਬਸਿਡੀ ਮਿਲਦੀ ਹੁੰਦੀ ਸੀ, ਉਹ 3 ਰੁਪਏ ਦੀ ਸਬਸਿਡੀ ਬੰਦ।
ਜੇ ਇਹਦੇ ਨਾਲ ਇਸ ਫੈਸਲੇ ਦੇ ਨਾਲ 2400 ਕਰੋੜ ਰੁਪਏ ਦਾ ਬੋਝ ਪੈਣਾ Punjab ਦੇ ਲੋਕਾਂ ਤੇ, ਜੇਬਾਂ ਖਾਲੀ, ਕੋਈ ਤਨਖਾਹਾਂ ਵੀ ਦੇਣ ਵਾਸਤੇ ਅੱਜ ਪਹਿਲੀ ਵਾਰੀ ਅਸੀਂ ਦੇਖਿਆ ਕਿ ਇਸ ਸਰਕਾਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੀ ਤਨਖਾਹ ਜਿਹੜੀ ਹੈ ਉਹ 25-25 30-30 ਦਿਨ ਜਿਹੜੀ ਉਹ ਲੇਟ ਹੁੰਦੀ, ਕਦੀ ਪੁਲਿਸ ਦੀ ਲੇਟ ਨਹੀਂ ਕਦੀ ਹੋਈ। ਸੋ ਅੱਗੇ ਜਾ ਕੇ ਦੇਖੀਏ ਤੇ ਜਿਹੜਾ ਆ ਬੋਝ ਹੈ ਇਹਨੂੰ ਤੁਰੰਤ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਇੰਨਾ ਚੋਰ ਮੋਰੀ ਰਾਹੀਂ ਬੋਝ ਪਾਉਣਾ ਔਰ ਲੋਕਾਂ ਦੇ ਉੱਤੇ ਐਡਾ ਕਚੂਮਰ ਕੱਢਣਾ, ਟਰਾਂਸਪੋਰਟ ਦੇ ਉੱਤੇ ਕਿੰਨਾ ਬੋਝ ਪਿਆ। ਡੀਜ਼ਲ ਮਹਿੰਗਾ ਹੋਏਗਾ, ਕੁਦਰਤੀ ਹੈ ਬੱਸਾਂ ਦੇ ਕਿਰਾਏ ਵਧਣਗੇ। ਜਿਹੜਾ ਬੰਦਾ 15 ਰੁਪਏ ਦਾ ਕਿਰਾਇਆ ਦਿੰਦਾ, ਅੱਜ ਉਹਨੂੰ 20 ਰੁਪਇਆ ਕਿਰਾਇਆ ਦੇਣਾ ਪਏਗਾ। ਇੰਨਾ ਸਿੱਧਾ ਹੀ ਗਰੀਬਾਂ ਤੇ, ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਜ਼ਿਆਦਾ ਤੇ ਇਹੀ ਬੱਸਾਂ ਤੇ ਚੜ੍ਹਦੇ ਨੇ ਲੋਕ, ਜਿਨ੍ਹਾਂ ਲੋਕਾਂ ਦੇ ਤੇ ਪੈਟਰੋਲ ਚਲਾਉਣ ਵਾਲਿਆਂ ਦੇ ਉੱਤੇ ਕਿੱਡਾ ਵੱਡਾ ਬੋਝ ਹੈ। ਦੂਜੀ ਗੱਲ ਹੈਗੀ ਹੈ ਕਿ ਇਹਦਾ ਜਿਹੜਾ ਬੋਝ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਰਦੀ ਹਾਂ ਕਿ ਨੇੜੇ ਦੇ ਜਿਹੜੇ ਹਮੇਸ਼ਾ ਜਦੋਂ ਕਦੇ ਕੀਮਤਾਂ ਵਧਾਈ ਦੀਆਂ, ਉਹ ਨਾਲ ਦੀਆਂ ਸਟੇਟਾਂ ਨੂੰ ਦੇਖਿਆ ਜਾਂਦਾ ਕਿ ਹਿਮਾਚਲ ਦਾ ਰੇਟ ਕੀ ਹੈ, ਜੰਮੂ ਕਸ਼ਮੀਰ ਦਾ ਰੇਟ ਕੀ ਹੈ, chandigarh ਦਾ ਰੇਟ ਕੀ ਹੈ, ਜਾਂ ਰਾਜਸਥਾਨ ਇਹਦੇ ਨੇੜੇ ਹਰਿਆਣੇ ਦਾ ਰੇਟ ਕੀ ਹੈ। ਤੇ ਤੁਸੀਂ ਹੈਰਾਨ ਹੋਵੋਗੇ ਕਿ ਜੰਮੂ ਕਸ਼ਮੀਰ ਨਾਲੋਂ ਜਿਹੜਾ ਗੁਆਂਢੀ ਸੂਬਾ ਪੈਟਰੋਲ ਦਾ ਜਿਹੜਾ ਫਰਕ ਹੈ ਉਹ ਜੰਮੂ ਕਸ਼ਮੀਰ ਦਾ 1 ਰੁਪਏ 60 ਪੈਸੇ ਦਾ ਫਰਕ, ਹਰਿਆਣੇ ਦਾ 1 ਰੁਪਏ 95 ਪੈਸੇ ਦਾ ਫਰਕ, ਹਿਮਾਚਲ ਤੋਂ 2 ਰੁਪਏ 35 ਪੈਸੇ ਦਾ ਫਰਕ, chandigarh ਤੋਂ 3 ਰੁਪਏ ਦਾ ਫਰਕ। ਇਹ ਤੇ ਪੈਟਰੋਲ ਤੇ। ਡੀਜ਼ਲ ਤੇ ਵੇਖੋ ਤੁਸੀਂ, ਹਿਮਾਚਲ ਤੋਂ 1 ਰੁਪਏ 42 ਪੈਸੇ ਦਾ ਫਰਕ, ਜੰਮੂ ਕਸ਼ਮੀਰ ਤੋਂ 4 ਰੁਪਏ 39 ਪੈਸੇ ਦਾ ਫਰਕ। ਆ ਨਾਲ ਲੱਗਦਾ ਜੰਮੂ ਸਾਡੇ ਇੱਥੇ ਕਠੂਏ ਤੋਂ ਲੈ ਕੇ। chandigarh ਦੇ ਵਿੱਚੋਂ 5 ਰੁਪਏ 60 ਪੈਸੇ ਦਾ ਫਰਕ। ਤੁਸੀਂ ਇਹ ਦੇਖੋ ਪੈਟਰੋਲ ਦਾ, ਡੀਜ਼ਲ ਦਾ 5 ਰੁਪਏ 60 ਪੈਸੇ ਦਾ chandigarh ਤੋਂ ਫਰਕ। ਹੁਣ ਜਿਹੜੀਆਂ ਸਾਡੀ ਸਟੇਟ ਦੇ ਵਿੱਚੋਂ ਜਿਹੜਾ ਸਾਡੇ ਨਾਲ ਲੱਗਦੀ ਸਟੇਟ ਹੈ, ਹਰਿਆਣਾ ਕਿੱਡੀ ਕੁ ਦੂਰ ਹੈ ਜੀ, chandigarh ਕਿੱਡੀ ਕੁ ਦੂਰ ਹੈ। ਰੋਜ਼ ਲੋਕੀ chandigarh ਜਾਂਦੇ ਹੈ, ਰੋਜ਼ mohali ਦੇ ਲੋਕ ਜਾਂਦੇ ਹੈ, ਉਹ ਲੋਕ ਉੱਥੋਂ ਭਰਾ ਕੇ ਲਿਆਉਣਗੇ। ਸਭ ਤੋਂ ਮਾੜੀ ਗੱਲ ਹੈ ਬਲੈਕ ਹੋਏਗੀ, ਉਹ ਲੈ ਕੇ ਆਉਣਗੇ ਉੱਥੋਂ ਔਰ ਉੱਥੋਂ ਲਿਆ ਕੇ ਮਹਿੰਗਾ ਵੇਚਣਗੇ। ਸੋ ਇਹ ਨੁਕਸਾਨ ਕਿਹਦਾ? ਸਟੇਟ ਦੀ ਇਕੋਨੋਮੀ ਤੇ ਵੀ ਨੁਕਸਾਨ ਹੈ, ਸਟੇਟ ਨੂੰ ਘਾਟੇ ਵਿੱਚ ਜਾਏਗੀ। ਤੇ ਅੱਜ ਸਰਕਾਰ ਨੇ ਜੋ ਐਡਵਰਟਾਈਜ਼ਮੈਂਟ ਵੀ ਕਰਨੀ ਹੋਵੇ ਤੇ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਦੇ 750 ਕਰੋੜ ਰੁਪਈਆ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਕਰਨ ਵਾਸਤੇ ਲਾਈ ਜਾਂਦੀ ਸਰਕਾਰ ਲਗਾਤਾਰ। ਕਿੰਨਾ ਵੱਡਾ ਬੋਝ ਹੈ ਜੀ। ਕੀ ਲੋੜ ਹਰਿਆਣੇ ਦੀ ਹੁਣ ਚੋਣ ਆਈ ਹੈ, ਸਾਰੀ ਐਡਵਰਟਾਈਜ਼ਮੈਂਟ ਇੱਥੋਂ ਚੱਲਣੀ, ਸਾਰਾ ਖਰਚਾ ਇੱਥੋਂ ਚੱਲਣਾ। ਮੈਂ ਕਹਿੰਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਜਹਾਜ਼ ਇੱਥੋਂ ਹੀ ਜਾਣਾ ਸਾਡਾ। ਸੋ ਇਹ ਸਾਰੇ ਖਰਚੇ ਬੰਦ ਕਰਨੇ ਚਾਹੀਦੇ ਆ ਤਾਂ ਜੋ Punjab ਦੇ ਲੋਕਾਂ ਦਾ ਜਿਹੜਾ ਕਚੂਮਰ ਨਿਕਲਿਆ। ਅੱਜ RDF centre ਸਰਕਾਰ ਨੇ ਬੰਦ ਕੀਤਾ ਹੋਇਆ। ਹੈਲਥ ਦੇ ਜਿਹੜੇ ਸਾਡੇ ਸਿਹਤ ਵਿਭਾਗ ਦੇ ਫੰਡ ਸੀ, ਉਹ ਬੰਦ ਪਏ ਹੈ। ਕਾਰਨ ਕੀ ਹੈ? ਨਲਾਇਕੀ ਸਰਕਾਰ ਦੀ। ਕਿਉਂਕਿ ਜੇ ਸਰਕਾਰ ਨਲਾਇਕ ਨਾ ਹੁੰਦੀ ਤੇ ਜਿਹੜੇ ਸਾਡੇ ਸੁਵਿਧਾ ਕੇਂਦਰ ਬਣੇ ਸੀ, ਸਾਂਝ ਕੇਂਦਰ ਬਣੇ ਸੀ, ਉਹਨਾਂ ਨੂੰ ਬੰਦ ਕਰਕੇ ਆਮ ਆਦਮੀ ਕਲੀਨਿਕ ਨਾ ਬਣਾਉਂਦੇ। ਬਣਾਉਣਾ ਚਾਹੀਦਾ ਸੀਗਾ ਹਸਪਤਾਲ। ਹਸਪਤਾਲ, ਵੱਡੇ ਹਸਪਤਾਲ ਨੂੰ ਸਾਡੇ ਕੋਲ ਬਣੇ, ਲੋਕਾਂ ਨੇ ਨਵੇਂ ਮੰਗੇ ਹੀ ਨਹੀਂ। ਸਬ ਡਿਵੀਜ਼ਨਲ ਹਸਪਤਾਲ ਬਣੇ ਹੈ, ਸਾਡੇ ਕੋਲ ਪ੍ਰਾਇਮਰੀ ਹੈਲਥ ਸੈਂਟਰ ਬਣੇ ਹੈ, CHC ਬਣੇ ਹੈ, ਸਿਵਲ ਹਸਪਤਾਲ ਬਣੇ ਹੈ। ਉਹਨਾਂ ਨੂੰ ਸਟਰੋਂਗ ਕਰੋ, ਉੱਥੇ ਪੂਰੇ ਡਾਕਟਰ ਦਿਓ, ਉੱਥੇ ਪੂਰੀ ਮਸ਼ੀਨਰੀ ਦਿਓ, ਉੱਥੇ ਪੂਰੀ ਦਵਾਈ ਦਿਓ। ਹਰ ਚੀਜ਼ ਬੰਦ, ਕੋਈ ਡਾਕਟਰ ਨਹੀਂ, ਕੋਈ ਮਸ਼ੀਨਰੀ ਨਹੀਂ, ਕੋਈ ਕਿਸੇ ਨੂੰ ਕਿਸੇ ਕਿਸਮ ਦੀ ਫੈਸਿਲਿਟੀ ਨਹੀਂ, ਤੇ ਲੋਕ ਜਿਹੜੇ ਹੈ ਉੱਥੇ ਕਰਾ ਰਹੇ ਹੈ ਤੇ ਆਮ ਆਦਮੀ ਕਲੀਨਿਕ ਖੋਲ ਕੇ ਸਾਰੇ ਠੱਪ ਕਰਕੇ ਰੱਖ ਦਿੱਤੇ। ਉੱਥੇ ਕੀ ਫਾਇਦਾ ਜੀ? ਕੋਈ ਸਿਰ ਦਰਦ ਦੀ ਗੋਲੀ ਦੇ ਦੇਗਾ, ਕੋਈ ਜ਼ੁਕਾਮ ਦੀ ਗੋਲੀ ਦੇ ਦੇਗਾ, ਕੋਈ ਪੇਟ ਦਰਦ ਦੀ ਗੋਲੀ ਦੇ ਦੇਗਾ। ਇਹ ਗੱਲਾਂ ਕੋਈ ਕਰਨ ਵਾਲੀਆਂ? ਸਿਰਫ ਇੱਕ ਫੋਟੋ ਲਾਉਣੀ ਸੀ ਤੇ ਬਣੀ ਵੀ ਬਿਲਡਿੰਗ ਪਹਿਲਾਂ ਦੀ, ਨਵੀਆਂ ਬਿਲਡਿੰਗਾਂ ਨਹੀਂ ਬਣਾਈਆਂ, ਪੋਚੇ ਮਾਰ ਕੇ ਉੱਥੇ ਫੋਟੋ ਲਾ ਦਿੱਤੀ। ਸੋ ਇਹ ਸਾਰੇ ਲੋਕਾਂ ਦੇ ਵਿੱਚ ਡਰਾਮੇ ਜਿਹੜੇ ਹੈ, ਦੁਨੀਆ ਅੱਜ Punjab ਦੀ ਸਮਝਦੀ ਹੈ। ਔਰ ਲੋਕ ਜਿਹੜੇ ਹੈ ਸਾਰੇ ਮੁਲਾਜ਼ਮ, ਸਾਰੇ ਮਜ਼ਦੂਰ, ਸਾਰੇ ਕਿਸਾਨਾਂ ਦਾ ਤੁਸੀਂ ਦੇਖ ਲਓ, ਕਿਸਾਨਾਂ ਦੇ ਨਾਲ ਇੰਨਾ ਧੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ, ਬਾਅਦ ਚ ਦੇਣਾ ਕੱਖ ਨਹੀਂ। ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ, ਹੁਣ Punjab ਸਰਕਾਰ ਕੀ ਨਹੀਂ ਕਰ ਸਕਦੀ? Punjab ਸਰਕਾਰ ਚਾਹੇ ਤੇ ਨਾਲ ਲੱਗ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ। ਸੋ ਇਹ NSA ਗਲਤ ਲੱਗੀ, ਉਹਦੇ ਵਿੱਚ ਹੀ ਸੀਗੀ ਇਹ ਸਰਕਾਰ। ਜਦੋਂ NSA ਸਾਡੇ ਬੰਦਿਆਂ ਦੇ ਉੱਤੇ, ਨੌਜਵਾਨਾਂ ਤੇ ਲੱਗੀ ਹੈ, ਉਹ NSA ਹਟਵਾ ਨਾਲ ਇੰਨਾ ਧੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ, ਬਾਅਦ ਚ ਦੇਣਾ ਕੱਖ ਨਹੀਂ। ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ, ਹੁਣ Punjab ਸਰਕਾਰ ਕੀ ਨਹੀਂ ਕਰ ਸਕਦੀ? Punjab ਸਰਕਾਰ ਚਾਹੇ ਤੇ ਨਾਲ ਲੱਗ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ। ਸੋ ਇਹ NSA ਗਲਤ ਲੱਗੀ, ਉਹਦੇ ਵਿੱਚ ਹੀ ਸੀਗੀ ਇਹ ਸਰਕਾਰ। ਜਦੋਂ NSA ਸਾਡੇ ਬੰਦਿਆਂ ਦੇ ਉੱਤੇ, ਨੌਜਵਾਨਾਂ ਤੇ ਲੱਗੀ ਹੈ, ਉਹ NSA ਹਟਵਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਇਹਨਾਂ ਨੂੰ ਦੱਸਣਾ ਚਾਹੀਦਾ ਕਿ NSA ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ, ਕਿੱਥੇ ਡਿਬਰੂਗੜ੍ਹ ਜਾ ਕੇ ਸੁੱਟੇ ਹੋਏ ਹੈ। ਉਹਨਾਂ ਨੂੰ ਆਪਣੀ ਸਟੇਟ 'ਚ ਨਹੀਂ ਲਿਆਇਆ ਜਾ ਸਕਦਾ? ਜੇ ਸਟੇਟ 'ਚ ਨਹੀਂ ਤੇ ਗੁਆਂਢੀ ਸਟੇਟ 'ਚ ਲਿਆਉਣ। ਸੋ ਇਹ ਸਾਰੀਆਂ ਗੱਲਾਂ ਅੱਜ Punjab ਦੇ ਲੋਕਾਂ ਦੇ ਢਿੱਡ ਵਿੱਚ ਨੇ, ਸਿਰਫ ਬੋਲਦੇ ਕਿਉਂ ਨਹੀਂ? ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਹੈ, ਕੋਈ ਝੂਠੇ ਪਰਚੇ ਪਾ ਦਿੰਦੇ ਹੈ, ਕੋਈ ਐਸੀ ਲੜਾਈਆਂ ਝਗੜੇ, ਰੋਜ਼ ਦੇ ਰੋਜ਼ ਗੋਲੀ ਚੱਲਦੀ, ਘਰਾਂ 'ਚ ਆ ਕੇ ਲੋਕਾਂ ਨੂੰ ਮਾਰੀ ਜਾਂਦੀ, ਘਰਾਂ 'ਚ ਆ ਕੇ। ਇੱਦਾਂ ਦੇ ਹਾਲਾਤ ਕਦੀ ਦੇਖੇ ਨਹੀਂ ਸੀ Punjab ਦੇ। ਅੱਜ Punjab ਥੋੜ੍ਹਾ ਹੈ, ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾੜਾ ਹੋ ਗਿਆ। ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ, ਅੱਜ ਬਿਹਾਰ ਨਾਲੋਂ ਵੀ ਜ਼ਿਆਦਾ Punjab ਦੇ ਲੋਕਾਂ ਦਾ ਹਾਲਾਤ ਜਿਹੜੇ ਆ ਖਰਾਬ ਹੋਏ ਆ। ਸੋ ਮੈਂ ਸਮਝਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ, ਅੱਜ ਕੀ ਹਾਲ ਪਿਆ?
ਰਿਸ਼ਵਤ ਦਾ ਦੇਖੋ ਜੀ।
ਅੱਜ ਰਿਸ਼ਵਤ, ਨਸ਼ੇ, ਹਰ ਚੀਜ਼ ਜਿਹੜੀ ਹੈ, ਕੀ ਹਾਲ ਪਿਆ।
ਪੇਟੀਐਮ ਚਲਾਈ ਜਾ ਰਹੀ ਰਿਸ਼ਵਤ ਦੀ।
ਦੁੱਖ ਲੱਗਦਾ ਸਾਨੂੰ, ਸ਼ਰਮ ਆਉਂਦੀ। ਮੈਂ ਤੇ ਲਗਾਤਾਰ 2-2.5 ਸਾਲ ਤੋਂ ਸੀਗਾ, ਬੋਲੀ ਨਹੀਂ ਬਹੁਤਾ।
ਮੈਂ ਬੋਲਣਾ ਚਾਹੂੰਗਾ।
ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ। ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ, ਸਾਰੇ ਕਹਿਣ ਲੱਗ ਪਏ ਵੀ 2 ਸਾਲ ਸਰਕਾਰ ਦੇਖੋ। ਹੁਣ ਵੀ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ, ਟ੍ਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ। ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ, ਲੋਕਾਂ ਤੱਕ ਆਵਾਜ਼ ਪਹੁੰਚਾਈਏ, ਲੋਕਾਂ ਨੂੰ ਸੁਨੇਹਾ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜਿਹੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਸਬਕ ਸਿਖਾਈਏ।
ਬੀਬੀ ਜੀ, ਅੱਜ ਡੀਸੀ ਸਾਹਿਬ ਕਪੂਰਥਲਾ ਨੂੰ ਤੁਸੀਂ ਮਿਲੇ ਹੋ, ਮੈਮੋਰੰਡਮ ਦਿੱਤਾ, ਕੀ ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਤੁਸੀਂ?
ਜੀ ਜੀ, ਦੇਖੋ, ਉਹਨਾਂ ਨੇ ਤਾਂ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ।
ਜੀ।
ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਪਹੁੰਚਾ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਹਨਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੇ ਲਈ, ਉਹ ਵੀ ਰੋਂਦੇ ਆ ਜੀ। ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ Punjab ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ Punjab ਵਾਸੀਆਂ ਨੂੰ ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ। ਤੇ ਅੱਜ ਤੁਸੀਂ ਜੇ ਥੋੜ੍ਹਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾਵਾਂ।
ਬੀਬੀ ਜੀ, ਆਖ ਦੇਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਗੇ, ਕੀ ਕਹੋਗੇ?
ਦੇਖੋ ਜੀ, ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ, Punjab 'ਚ ਕੋਈ ਵੀ ਮਿਨੋਰਟੀ ਜਿਹੜੀ ਹੈ ਉਹਦੀ ਕੋਈ ਸੁਰੱਖਿਆ ਨਹੀਂ, ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਗ ਵੇਖ ਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਹੈ, ਇਹਨਾਂ ਸਰਕਾਰਾਂ ਨੂੰ, ਇਹਨਾਂ ਏਜੰਸੀਆਂ ਨੂੰ। ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ Punjab ਇੱਥੇ ਦਿੱਲੀ ਤੱਕ ਸਾਡਾ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ, ਜੇ ਕਿਤੇ ਇਹ ਸਿੱਖ ਨਾ ਹੁੰਦੇ, ਜੇ Punjabi ਨਾ ਹੁੰਦੇ, ਜੇ ਦਸਤਾਰਾਂ ਵਾਲੇ ਨਾ ਹੁੰਦੇ। ਪਰ ਅੱਜ ਕਿਤੇ ਕੜੇ ਬੰਦ, ਕਿਤੇ ਆਹ ਬੰਦ, ਇਹ ਸਾਰਾ ਕੁਝ ਕਿਉਂ ਹੈ? ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ, ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ Punjabi ਵੇਖਿਆ, ਜਿਹੜਾ ਸਿੱਖ ਵੇਖਿਆ, ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਨਸਲਕੁਸ਼ੀ ਜਿਹੜੀ ਸੀ ਇਹ ਉੱਥੋਂ ਹੀ ਸ਼ੁਰੂ ਹੋਈ ਹੈ। ਮੈਂ ਸਮਝਦੀ ਹਾਂ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ RAHUL GANDHI, ਉੱਥੇ ਆਵਾਜ਼ ਪੈਦਾ ਕਰਨ ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀਏ, ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ, ਜੋ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਸੀਗਾ। ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰ ਸਰਕਾਰ, ਅਸੀਂ ਸਰਕਾਰ ਵੱਲੋਂ ਹੀ ਹੋਇਆ ਸੀ ਨਾ, ਅੱਗੇ ਮਿਲਟਰੀ ਚੜ੍ਹੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ, ਤੇ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ, ਮੇਰੇ ਬਾਪ ਨੇ ਜੋ ਕੀਤਾ, ਉਹ ਬਹੁਤ ਜ਼ੁਲਮ ਸੀ। ਆਓ ਸਾਰੇ, ਅੱਜ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਯੋਧਿਆਂ ਕੋਲੋਂ, ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਔਰ ਇਹ Punjab ਦੀ, ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਅਤ।
ਠੀਕ ਹੈ, ਠੀਕ।